ਦਿਨਾਂ ਦੇ ਬਾਰਾਂ ਦਿਨ ਪਾਇਆ ਜੀ।
ਤੇ ਰੇਟ?
ਰੇਟ ਇਹਦਾ ਪਚਵੰਜਾ ਹਜ਼ਾਰ ਜੀ।
ਇਹਦਾ ਪਚਵੰਜਾ ਹਜ਼ਾਰ।
ਹਾਂਜੀ।
ਪਿਛਲੇ ਸੂਏ ਦੁੱਧ ਦਾ ਪਤਾ ਕੁਛ?
ਦੁੱਧ ਵੀਹ ਲੀਟਰ ਦਿੱਤਾ ਵਾ ਜੀ।
ਪਿਛਲੇ ਸੂਏ।
ਹਾਂਜੀ ਹਾਂਜੀ।
ਠੀਕ ਹੈ ਜੀ, ਮਾੜਾ ਪੂਛ ਇਹਦੀ ਫੜ ਲਓ ਮਾੜਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਦਾ ਮੇਨ ਰੋਡ ਉੱਪਰ ਹੀ ਪਿੰਡ ਆ ਇਹ, ਘਰ ਵੀ ਨੇੜੇ ਹੀ ਆ ਮੇਨ ਰੋਡ ਦੇ। ਠੀਕ ਹੈ ਨਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਬਾਈ ਦਾ ਨੰਬਰ ਆਪਾਂ ਟਾਈਟਲ 'ਚ ਲਿਖ ਦਿੰਦੇ ਹਾਂ ਉੱਪਰਲੀ ਸਾਈਡ, ਕਿਉਂਕਿ ਤਾਂ ਲਿਖਦੇ ਟਾਈਟਲ 'ਚ ਕਈ ਵਾਰ ਸੇਲ ਹੋ ਜਾਂਦੀ ਆ, ਪਰ ਉੱਪਰ ਲਿਖ ਦਿੰਦੇ ਆਪਾਂ ਵੀ ਸੇਲ ਹੋ ਗਈਆਂ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜੀਤ ਸਿੰਘ ਜੀ।
ਪਿੰਡ?
ਪਿੰਡ ਗਿੱਲ ਕੋਠੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਵੀ ਪਹਿਲੀ ਜਰਸੀ ਗਾਂ ਦੀ ਜਾਣਕਾਰੀ ਦਿਓ ਜੀ ਕਾਲੀ ਦੀ।
ਇਹ ਪਹਿਲਾ ਸੂਆ ਜੀ, ਪਲੂਣ ਸੂੰਦੀ ਹੈ ਜੀ।
ਹਾਂਜੀ, ਕਿੰਨੇ ਦਿਨ ਬਾਕੀ ਜੀ?
ਇਹ ਲੈ ਜੂ ਪੰਜ ਛੇ ਦਿਨ ਜੀ ਅਜੇ।
ਠੀਕ ਆ, ਰੇਟ ਭਰਾ ਜਾਇਜ਼ ਜਮਾ ਖਿੱਚ ਕੇ ਜੀ।
ਹਾਂ, ਜਾਂ ਜਮਾ ਖਿੱਚ ਕੇ ਚੁਤਾਲੀ ਹਜ਼ਾਰ।
ਚੁਤਾਲੀ ਹਜ਼ਾਰ।
ਹਾਂਜੀ।
ਚਲੋ ਠੀਕ ਹੈ ਜੀ। ਲਓ ਜੀ, ਪਹਿਲਾ ਸੂਆ ਸੂਣਾ, ਮਾੜਾ ਪੂਛ ਫੜੇ ਮੜੀ ਚੈੱਕ ਕਰ ਸਕਦੇ ਥਣ।
ਲਓ ਜੀ, ਠੰਡੀ ਸੀਲ ਆ ਜੀ।
ਠੀਕ ਹੈ, ਠੀਕ ਹੈ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਨੂੰ। ਤੋਰ ਦੋ ਭਰਾ। ਲਓ ਜੀ, ਚੰਗੀ ਬੋਦੀ ਬਾਦੀ ਆ, ਕੰਨ ਕੁੰਨ ਦੇਖ ਸਕਦੇ। ਲਓ ਜੀ, ਛੋਟਾ ਕੰਨ। ਲਓ ਜੀ, ਲਓ ਜੀ, ਫੇਸ ਕੁਆਲਿਟੀ, ਟੋਆ ਪੈਂਦਾ ਮੱਥੇ 'ਚ। ਲਓ ਜੀ,
ਫੇਸ ਫੂਸ ਦਿਖਾ ਦਿਓ ਜੀ, ਛੋਟਾ ਕਰਨਾ ਜੀ।
ਲਓ ਜੀ, ਲਓ ਜੀ, ਠੀਕ ਹੈ ਜੀ, ਠੀਕ ਹੈ, ਤੋਰ ਦੋ ਭਰਾ। ਲਓ ਜੀ, ਰੇਟ ਭਰਾ ਬਾਈ ਨੇ ਆਪਾਂ ਨੂੰ ਦੱਸਤਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਓ ਜੀ। ਲਓ ਜੀ, ਵੱਧ ਜਾਣਕਾਰੀ ਭਰਾ ਬਾਈ ਤੋਂ ਲੈ ਸਕਦੇ ਹੋ। ਠੀਕ ਹੈ ਜੀ। ਲਓ ਜੀ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਹਾਂਜੀ ਬਈ ਦੂਜੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਤੀਜਾ ਸੂਆ ਜੀ।
ਤੀਜਾ ਸੂਆ ਤੇ ਦਿਨ
ਹਾਂਜੀ। ਦਿਨਾਂ ਦੇ ਬਾਰਾਂ ਦਿਨ ਪਾਇਆ ਜੀ।
ਤੇ ਰੇਟ
ਰੇਟ ਇਹਦਾ ਪਚਵੰਜਾ ਹਜ਼ਾਰ ਜੀ।
ਇਹਦਾ ਪਚਵੰਜਾ ਹਜ਼ਾਰ।
ਹਾਂਜੀ।
ਪਿਛਲੇ ਸੂਏ ਦੁੱਧ ਦਾ ਪਤਾ ਕੁਛ?
ਦੁੱਧ ਵੀਹ ਲੀਟਰ ਦਿੱਤਾ ਵਾ ਜੀ।
ਪਿਛਲੇ ਸੂਏ।
ਹਾਂਜੀ ਹਾਂਜੀ।
ਠੀਕ ਹੈ ਜੀ, ਮਾੜਾ ਪੂਛ ਇਹਦੀ ਫੜ ਲਓ, ਮਾੜਾ ਲੇਵਾ ਦਿਖਾ ਦਈਏ ਆਪਾਂ, ਕਿਉਂਕਿ ਪੂਛ ਬਸ ਦਿਖਦੀ ਰਹਿੰਦੀ ਹੈ।
ਲਓ ਜੀ,
ਲਓ ਚੈੱਕ ਕਰ ਸਕਦੇ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ। ਲਓ ਜੀ, ਢਿੱਲਾ ਢੁੱਲਾ ਬਹੁਤ ਆ। ਦਿਨ ਤੇ ਤੁਸੀਂ ਕਿੰਨੇ ਦੱਸਿਆ ਬਾਈ?
ਬਾਰਾਂ ਦਿਨ ਪਾਇਆ ਜੀ, ਪੰਦਰਾਂ ਵੀ ਲਿਜਾ ਸਕਦਾ ਪਸ਼ੂ, ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ ਜੀ।
ਬਾਰਾਂ ਦਿਨ ਪਏ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਓ ਜੀ। ਲਓ ਜੀ, ਲਿਓ ਲਿਓ। ਲਓ ਜੀ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਮੇਨ ਰੋਡ ਦੇ ਉੱਪਰ ਹੀ ਘਰ ਆ। ਇੱਧਰ ਸਹਿਣਾ ਰਹਿ ਜਾਂਦਾ, ਇੱਧਰ ਪੱਖੋ ਕੈਂਚੀਆਂ, ਵਿਚਾਲੇ ਪਿੰਡ ਗਿੱਲ ਕੋਠੇ ਆ। ਠੀਕ ਹੈ ਜੀ, ਬਾਈ ਦਾ ਨੰਬਰ ਸਕਰੀਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.